ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਪੱਕਾ ਨੰਬਰ 1। ਪੱਕੇ ਨੰਬਰ 1 ਪਿੰਡ ਦੇ ਵਿੱਚ ਆ। ਜਦੋਂ ਤੁਸੀਂ ਟਹਿਣੇ ਤੋਂ ਪੱਕੇ ਨੰਬਰ 1 ਨੂੰ ਪਿੰਡ ਨੂੰ ਐਂਟਰੀ ਕਰੋਗੇ ਤੇ ਪਿੰਡ ਦੇ ਵਿੱਚ ਐਂਟਰੀ ਕਰਦਿਆਂ ਸਾਰ ਹੀ ਵੀਰ ਦਾ ਘਰ ਆ ਮਿੱਤਰੋ। ਘਰੇਲੂ ਪਰਿਵਾਰ ਆ। ਇੱਕ ਤੁਹਾਡੇ ਲਈ ਠੰਡੀ ਸੀਲ ਕ੍ਰੋਸ ਅੰਗ ਦੇ ਵਿੱਚ ਗਾਂ ਲੈ ਕੇ ਆਏ ਆ। ਜਿਹੜੇ ਭਰਾ ਚੰਗਾ ਦੁੱਧ ਮਹੀਆਂ ਵਰਗਾ ਭਾਲਦੇ, ਘਰੇ ਦੇਸੀ ਅੰਗ ਦੇ ਵਿੱਚ ਰੱਖਣੀ ਗਾਂ ਪਸੰਦ ਕਰਦੇ ਆ, ਦੋਗਲੇਪਣ ਦੇ ਵਿੱਚ ਗਾਂ ਲੈਣੀ ਪਸੰਦ ਕਰਦੇ ਆ, ਤੇ ਉਹ ਫਿਰ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਜੇ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਇਹਦਾ ਰੇਟ ਆ, ਕੀ ਇਹਦੀ ਜਾਣਕਾਰੀ, ਸਾਰੀ ਡਿਟੇਲ ਲੈਣੇ ਬਾਈ ਤੋਂ ਮਿਲਦੇ ਆ, ਉਹ ਕਰਦੇ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਠੀਕ ਠਾਕ ਜੀ।
ਸਿਹਤਾਂ ਦੇ ਪਰਿਵਾਰ?
ਵਧੀਆ ਜੀ।
ਅੱਛਾ ਵੀਰੇ, ਇੱਕ ਵਾਰੀ ਨਾਮ ਦੱਸ ਦਈਏ ਆਪਣਾ।
ਹਰਜੀਤ ਸਿੰਘ ਹੈ ਜੀ।
ਹਰਜੀਤ ਸਿੰਘ ਜੀ।
ਹਾਂਜੀ ਹਾਂਜੀ।
ਹਰਜੀਤ ਵੀਰੇ, ਜਿਹੜੀ ਗਾਂ ਵੇਚਣੀ ਆਪਾਂ, ਇਹ ਕਿੰਨਵਾਂ ਸੂਆ ਸੂੰਦੀ ਹੈ ਬਾਈ?
ਚੌਥਾ ਸੂਆ ਜੀ।
ਚੌਥਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ ਹਾਂਜੀ।
ਤਿੰਨ ਸੂਏ ਆਪਾਂ ਘਰੇ ਚੋ ਲਈ ਆ।
ਹਾਂਜੀ ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਹੈ ਵੀਰੇ?
ਇਹਦਾ ਹੈਗਾ ਜੀ 15-16 ਲੀਟਰ।
15-16 ਕਿਲੋ, ਠੀਕ ਹੈ ਬਾਈ।
ਹਾਂਜੀ ਹਾਂਜੀ।
ਤੇ ਅੱਛਾ, ਚੋਣ ਚਾਣ ਨੂੰ ਠੰਡੀ ਹੈ ਵੀਰੇ?
ਹਾਂਜੀ ਹਾਂਜੀ, ਬਿਲਕੁਲ ਜੀ।
ਜਿਹੜਾ ਮਰਜ਼ੀ ਚੋਈ ਜਾਵੇ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਵੀਰੇ, ਸੂਣ ਦੇ ਵਿੱਚ ਇਹਦੇ ਕਿੰਨੀ ਤਰੀਕ ਨੂੰ ਦਿਨ ਪੂਰੇ ਦੱਸਿਆ ਸੀਗਾ?
15 ਤਰੀਕ ਨੂੰ ਦਿਨ ਪੂਰੇ।
ਫਿਰ ਤਾਂ 5-4 ਦਿਨ ਹੀ ਰਹਿ ਗਏ, ਅੱਜ 11 ਹੋ ਗਈ।
ਹਾਂਜੀ ਹਾਂਜੀ, 2-4 ਦਿਨ ਉੱਤੇ ਵੀ ਲੈ ਸਕਦੀ ਹੈ ਜੀ।
10 11 ਹੋ ਗਈ ਅੱਜ, 5 ਦਿਨ ਰਹਿ ਗਏ।
ਹਾਂਜੀ।
ਅੱਛਾ, ਚੋਣ ਚਾਣ ਨੂੰ ਠੰਡੀ ਸੀਲ ਹੈ। ਠੀਕ ਹੈ ਵੀਰੇ, ਬਣ ਚੰਗੀ ਜਾਂਦੀ ਥੱਲੋਂ ਬਾਈ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਜੀ।
ਠੀਕ ਹੈ ਬਈ, ਦੁੱਧ ਵੀ ਚਿੱਟਾ ਹੋਊ ਮਈਆਂ ਵਰਗਾ।
ਹਾਂਜੀ ਹਾਂਜੀ, ਮੱਝਾਂ ਵਰਗਾ ਹੀ ਹੈ ਦੁੱਧ ਜੀ ਇਹਦਾ।
ਠੀਕ ਹੈ ਬਾਈ, ਠੀਕ ਹੈ ਵੀਰੇ। ਸੂਆ ਚੌਥਾ ਸੂਣਾ ਇਹਨੇ।
ਹਾਂਜੀ ਹਾਂਜੀ।
ਐਤਕੀ ਟੀਕੇ ਤੋਂ ਕ੍ਰਾਸ ਕਰਾਈ ਹੋਈ ਹੈ ਜਾਂ ਸਾਣ ਤੋਂ ਕ੍ਰਾਸ?
ਨਹੀਂ ਨਹੀਂ, ਟੀਕੇ ਤੋਂ ਹੀ।
ਟੀਕੇ ਦੀ ਰਹਿ ਜਾਂਦੀ ਹੈ।
ਹਾਂਜੀ ਹਾਂਜੀ।
ਇਹ ਬਣ ਕਿੰਨੇ ਕੁ ਟਾਈਮ ਜਾਂਦੀ ਸੂਣ ਤੋਂ ਬਾਅਦ?
ਬਸ 2 ਕੁ ਮਹੀਨਿਆਂ ਬਾਅਦ ਹੀ, 2-2.5 ਮਹੀਨਿਆਂ ਬਾਅਦ, 3 ਮਹੀਨਿਆਂ ਬਾਅਦ।
ਠੀਕ, ਓਕੇ ਬਾਈ, ਠੀਕ ਹੈ।
ਹਾਂਜੀ।
ਜਿਹੜਾ ਘਰੇ ਰੱਖਣ ਵਾਲਾ ਲੈ ਜੂ, ਲਾਂਭਾ ਤਾਂ ਨਹੀਂ ਆਉਂਦਾ ਨਾ ਫਿਰ?
ਨਹੀਂ ਨਹੀਂ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ।
ਠੀਕ ਹੈ, ਰੇਟ ਕੀ ਰਹੂਗਾ ਬਾਈ ਇਹਦਾ?
ਇਹਦਾ ਆਪਾਂ ਜੀ 58,000 ਰੁਪਏ ਰੇਟ ਕਰ।
ਠੀਕ ਹੈ, ਮਾਣ ਤਾਨ ਹੋ ਜੂ ਮੌਕੇ ਤੇ।
ਹਾਂਜੀ, ਕਰ ਦਿਆਂਗੇ ਤੁਹਾਡਾ।
ਠੀਕ, ਕੱਢੀ ਬਾਹਰੋਂ ਤੋਰੀ ਬਈ ਮਾੜਾ ਖੋਲੀ ਭਰਾ।
ਹਾਂਜੀ।
ਲੈ ਵੀ ਮਿੱਤਰੋ, ਚੌਥਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ। ਸੂਣ ਦੇ ਵਿੱਚ ਦਿਨ ਹਜੇ ਇਹਦੇ 5-7 ਪਏ ਹੋਏ ਆ। ਲੇਵੇ ਭਾਂਡੇ ਵਾਲੀ ਗਾਂ ਵਾ, ਬਣੂ ਬਣੂਗੀ ਚੰਗੀ, ਥੱਲੋਂ ਨਿਖਰੂਗੀ ਚੰਗੀ, ਕਿਉਂਕਿ ਹਜੇ ਗਾਂ ਦਿਨ ਲੈਂਦੀ ਆ। ਥਣ ਥੁਣ ਚੰਗਾ ਲੱਗਾ ਹੋਇਆ, ਮਈਆਂ ਵਰਗਾ ਥਣ ਕਰ, ਮਈਆਂ ਵਰਗਾ ਥਣ ਲੱਗਾ ਹੋਇਆ, ਐਨ ਕਾਲਾ ਚਾਰੇ ਥਣ ਇੱਕੋ ਜਿਹੇ। ਲਈ ਪੁੱਤ, ਮੂੰਹ ਤੋਂ ਲੈ ਕੇ ਇਹਦੇ ਥਣਾਂ ਦੀ ਇੱਕ ਵਾਰੀ ਕੈਮਰਾ ਘੁਮਾ ਦੇ। ਹੁਣ ਮੂੰਹ ਵੇਖ ਲੈਂਦਾ ਕ੍ਰਾਸ ਅੰਗ ਦੇ ਵਿੱਚ ਬਹੁਤ ਸੋਹਣੀ ਬੰਨੋਂ ਪਲੇਨ ਆ, ਥੋੜੀ ਜਿਹੀ ਬੰਨ 19 21 ਦਿਖਾਉਂਦੀ ਆ। ਧੁੰਨ ਹੈਗਾ ਵਾ, ਕਹਿਣ ਤੋਂ ਭਾਵ ਵੀ ਰਾਠੀਪਣ ਦੇ ਵਿੱਚ ਇਹਦਾ ਜ਼ਿਆਦਾ ਜਿਹੜਾ ਅੰਗ ਆ ਕਰਮ ਵਾਲੀ ਦਾ। ਰੇਟ ਜਿਹੜਾ ਇਹਦਾ 58,000 ਰੁਪਈਆ ਵਾ, ਵਿੱਚੋਂ ਮਾਣ ਤਾਨ ਹੋ ਜਾਊਗਾ। ਅੱਛਾ, ਨੰਬਰ ਦਈ ਵੀਰੇ, ਕਿੰਨਾ ਆਪਣਾ ਬਾਈ?
9479
94179 79001, 9419979001।
79001। ਹਾਂਜੀ ਹਾਂਜੀ।
ਲੈ ਵੀ ਮਿੱਤਰੋ, ਇਸ ਨੰਬਰ ਤੇ ਕਰ ਲਿਓ ਤੁਸੀਂ ਬਾਈ ਹੁਣਾਂ ਨਾਲ ਰਾਬਤਾ ਕਾਇਮ।
ਹਾਂਜੀ ਹਾਂਜੀ।
ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਆ। ਪਿੰਡ ਪੱਕਾ ਨੰਬਰ 1 ਆ, ਜ਼ਿਲ੍ਹਾ ਫਰੀਦਕੋਟ।